ਮੇਰੇ ਪਿਤਾ ਨੇ ਮੈਨੂੰ ਤੇ ਮੇਰੇ ਪੈਸ਼ਨ ਨੂੰ ਅੱਗੇ ਵਧਣ ਲਈ ਪ੍ਰੇਰਿਤ ਕੀਤਾ ਹੈ, ਤਾਂ ਹੀ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਹਾਂ। ਇਹ ਕਹਿਣਾ ਹੈ Punjab ਪੁਲਿਸ ਦੇ ਵਿੱਚ ਤੈਨਾਤ AIG Avneet Kaur ਦਾ, ਜੋ ਕਿ ਓਲੰਪਿਕ ਖੇਡਾਂ ਦੇ ਵਿੱਚ ਦਸ ਐਮ ਏਅਰ ਸ਼ੂਟਿੰਗ ਦੇ ਵਿੱਚ ਗੋਲਡ ਮੈਡਲ ਜਿੱਤ ਚੁੱਕੇ ਨੇ। ਸ਼੍ਰੀ ਮੁਕਤਸਰ ਸਾਹਿਬ ਵਿਖੇ ਅਵਨੀਤ ਕੌਰ ਨੇ ਨਾਰੰਗ ਸ਼ੂਟਿੰਗ ਰੇਂਜ ਦੇ ਵਿੱਚ ਨੌਜਵਾਨ ਲੜਕੇ ਲੜਕੀਆਂ ਨੂੰ ਆਪਣੀ ਪੜ੍ਹਾਈ ਦੇ ਨਾਲ-ਨਾਲ ਖੇਡਾਂ ਨੂੰ ਤਰਜੀਹ ਦੇਣ ਦੇ ਲਈ ਉਤਸ਼ਾਹਿਤ ਕੀਤਾ ਹੈ।
ਅ, ਮੈਂ ਸਭ ਤੋਂ ਪਹਿਲਾਂ ਜੀ ਪਹਿਲਾਂ ਤਾਂ ਸ਼ੁਕਰੀਆ ਕਰਦੀ ਹਾਂ ਕਿ ਮੈਨੂੰ ਇੱਥੇ ਆਉਣ ਦਾ ਅੱਜ ਮੌਕਾ ਮਿਲਿਆ, ਉਹਨਾਂ ਨੇ ਸੱਦਾ ਦਿੱਤਾ ਇੱਥੇ, ਔਰ ਮੈਂ ਬਹੁਤ ਵਧਾਈ ਦਿੰਦੀ ਹਾਂ ਨਾਰੰਗ ਸ਼ੂਟਿੰਗ ਕਲੱਬ ਦੀ ਸਾਰੀ ਟੀਮ ਨੂੰ, ਸੁਬਰੋਤੋ ਜੀ ਨੂੰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈਗਾ, ਇਹਨਾਂ ਦੀ ਫੈਮਿਲੀ ਨੂੰ। ਅ, ਇਸ ਏਰੀਆ ਵਿੱਚ ਜਿਸ ਤਰ੍ਹਾਂ ਸਾਡੇ ਕੋਲ ਸ਼ੂਟਿੰਗ ਰੇਂਜਸ ਦੀ ਕਮੀ ਵੀ ਰਹਿੰਦੀ ਹੈ, ਸੋ ਇਹ ਇੱਕ ਬਹੁਤ ਵਧੀਆ ਸ਼ੂਟਿੰਗ ਰੇਂਜ ਇਹਨਾਂ ਨੇ ਸਟਾਰਟ ਕੀਤੀ ਹੈ ਔਰ ਬਹੁਤ ਖੁਸ਼ੀ ਹੋਈ, ਦਿਲੋਂ ਖੁਸ਼ੀ ਹੁੰਦੀ ਹੈ ਕਿਉਂਕਿ ਮੈਂ ਖੁਦ ਇੱਕ ਸ਼ੂਟਰ ਰਹੀ ਹਾਂ ਔਰ ਅ, ਬੱਚਿਆਂ ਦੇ ਲਈ, ਇਸ ਏਰੀਆ ਦੇ ਬੱਚਿਆਂ ਲਈ, ਇਲਾਕੇ ਦੇ ਬੱਚਿਆਂ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਇੱਥੋਂ ਵੀ ਬਹੁਤ ਵੱਡੇ ਚੈਂਪੀਅਨਸ, ਓਲੰਪੀਅਨਸ ਬਣ ਕੇ ਨਿਕਲਣ। ਹਾਂਜੀ, ਦੇਖੋ, ਅ, ਖੇਡਾਂ I think ਇੱਕ ਉਹ ਅ, ਸਫ਼ਰ ਹੈਗਾ ਜਾਂ ਉਹ ਕਰੀਅਰ ਹੈ, ਪ੍ਰੋਫੈਸ਼ਨ ਹੈ ਜਿੱਥੇ ਤੁਸੀਂ ਤੁਹਾਨੂੰ ਬਹੁਤ ਮੌਕਾ ਮਿਲ ਸਕਦਾ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨ ਦਾ ਔਰ ਆਪਣਾ ਫਿਊਚਰ ਲਈ ਵੀ ਬਹੁਤ ਅੱਛਾ ਇੱਕ ਕਰੀਅਰ ਹੈਗਾ। ਸੋ ਮੈਂ ਬੱਚਿਆਂ ਨੂੰ ਇਹ ਕਹੂੰਗੀ ਕਿ ਅ, ਅਗਰ ਇੱਕ ਹੀ ਰਸਤਾ ਹੈਗਾ ਕੁਛ ਵੀ ਆਪਣੀ ਮੰਜ਼ਿਲ ਪਾਉਣ ਦਾ, ਕਾਮਯਾਬੀ ਪਾਉਣ ਦਾ, ਉਹ ਹਾਰਡ ਵਰਕ ਹੈਗਾ ਔਰ ਹਾਰਡ ਵਰਕ ਵੀ ਤੁਹਾਡਾ ਇੱਕ ਡੈਡੀਕੇਸ਼ਨ ਔਰ ਪੋਜ਼ੀਟਿਵ ਅਪਰੋਚ ਨਾਲ ਹੋਣਾ ਚਾਹੀਦਾ। ਸੋ ਚਾਹੇ ਦੁਨੀਆ ਜਿੰਨੀ ਮਰਜ਼ੀ ਫਾਸਟ ਹੋ ਗਈ ਹੈ, ਪਰ ਹਾਰਡ ਵਰਕ ਦਾ ਕੋਈ ਸਬਸਟੀਟਿਊਟ ਨਹੀਂ ਹੈਗਾ। ਸੋ ਇਹਦੇ ਵਿੱਚ ਵੀ ਆਪਾਂ ਨੂੰ ਰਿਜ਼ਲਟਸ, ਇਹ ਨਹੀਂ ਹੈ ਕਿ ਇੱਕ ਦਿਨ 'ਚ ਰਿਜ਼ਲਟਸ ਮਿਲ ਜਾਂਦੇ ਆ, ਬਹੁਤ ਲੰਬਾ ਸਫ਼ਰ ਤੈਅ ਕਰਨਾ ਪੈਂਦਾ ਇੱਕ ਸਪੋਰਟਸ ਪਰਸਨ ਨੂੰ। ਸੋ ਬੱਚਿਆਂ ਨੂੰ ਮੈਂ ਉਹੀ ਕਹੂੰਗੀ ਕਿ ਪੇਸ਼ੈਂਸ ਨਾਲ, ਹਾਰਡ ਵਰਕ ਨਾਲ, ਡੈਡੀਕੇਸ਼ਨ ਨਾਲ, ਪਰਸੀਵਰੈਂਸ ਨਾਲ ਆਪਣੀ ਮੰਜ਼ਿਲ ਵੱਲ ਅੱਗੇ ਵਧਣ ਔਰ ਕਾਮਯਾਬੀਆਂ ਪ੍ਰਾਪਤ ਕਰਨ।
ਤੁਸੀਂ ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਤੁਸੀਂ ਇੱਕ ਇਮਾਨਦਾਰ ਅਫਸਰ ਵਜੋਂ ਹੀ ਜਾਣੇ ਜਾਂਦੇ ਹੋ। ਵੱਖ।
ਮੇਰਾ ਨਾਮ ਸੁਬਰਤੂ ਨਾਰੰਗ ਹੈ ਤੇ ਆਪਣੀ ਰੇਂਜ ਦਾ ਨਾਮ ਨਾਰੰਗ ਸ਼ੂਟਿੰਗ ਕਲੱਬ ਹੈ। ਇਹ ਰੇਂਜ ਪਿਛਲੇ ਚਾਰ ਸਾਲਾਂ ਤੋਂ ਚੱਲ ਰਹੀ ਹੈ ਤੇ ਘੱਟੋ ਘੱਟ ਨਹੀਂ ਤਾਂ ਅੱਠ ਤੋਂ ਨੌ ਨੈਸ਼ਨਲ ਮੈਡਲਸ ਤੇ ਘੱਟੋ ਘੱਟ ਪੰਦਰਾਂ ਵੀਹ ਸਟੇਟ ਮੈਡਲਸ ਐਂਡ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਤੇ ਫਰੀਦਕੋਟ ਜ਼ਿਲ੍ਹਿਆਂ ਦੇ ਜਿੰਨੇ ਗੋਲਡ, ਸਿਲਵਰ, ਬ੍ਰੌਂਜ਼ ਮੈਡਲ ਹੈ, ਸਾਰੇ ਆਪਣੀ ਰੇਂਜ ਵੱਲੋਂ ਜਾ ਰਹੇ। ਆਪਾਂ ਸਿਰਫ ਮੁਕਤਸਰ ਜ਼ਿਲ੍ਹਾ ਹੀ ਨਹੀਂ ਕੇਟਰ ਕਰ ਰਹੇ, ਆਪਾਂ ਤਿੰਨੋਂ ਜ਼ਿਲ੍ਹੇ ਜਿਹੜੇ ਨਾਲ ਲੱਗਦੇ ਆ ਸਾਰੇ ਕੇਟਰ ਕਰ ਰਹੇ ਹਾਂ। ਤੇ ਇਹਦੇ ਵਿੱਚ ਯੋਗਦਾਨ ਕੁੜੀਆਂ ਮੁੰਡਿਆਂ ਦਾ ਦੋਵਾਂ ਦਾ ਬਰੋਬਰ ਹੈ। ਐ ਨਹੀਂ ਵੀ ਇਕੱਲੀਆਂ ਇਕੱਲੇ ਮੁੰਡੇ ਹੀ ਅੱਗੇ ਜਾ ਰਹੇ ਆ, ਸਗੋਂ ਆਪਣੀ ਰੇਂਜ 'ਚ ਸਭ ਤੋਂ ਜ਼ਿਆਦਾ ਮੈਡਲ ਕੁੜੀਆਂ ਦੇ ਹੈ। ਹਾਂਜੀ।
ਕਿੰਨੇ ਸਟੂਡੈਂਟ ਆ ਤੁਹਾਡੇ ਕਲੱਬ ਦੇ ਵਿੱਚ, ਇਸ ਰੇਂਜ ਦੇ ਵਿੱਚ, ਕਦੋਂ ਕਿੰਨੇ ਟਾਈਮ ਪ੍ਰੈਕਟਿਸ ਹੁੰਦੀ ਹੈ?
ਆਪਣੀ ਰੇਂਜ 'ਚ ਇਸ ਟਾਈਮ ਆਲਮੋਸਟ ਜੀ ਚਾਲੀ ਬਿਆਲੀ ਬੱਚੇ ਹੈਗੇ ਨੇ, ਚਾਲੀ ਬਿਆਲੀ ਸ਼ੂਟਰਸ ਨੇ ਜਿਹੜੇ ਅੱਡ ਅੱਡ ਜ਼ਿਲ੍ਹਿਆਂ ਤੋਂ ਆਉਂਦੇ ਨੇ, ਅੱਡ ਅੱਡ ਪਿੰਡਾਂ 'ਚੋਂ ਆਉਂਦੇ ਨੇ ਤੇ ਅੱਡ ਅੱਡ ਸ਼ਹਿਰਾਂ 'ਚੋਂ ਆਉਂਦੇ ਨੇ। ਤੇ ਆਪਣਾ ਸਲੋਟਸ ਦੇ ਸਾਈ ਹਿਸਾਬ ਨਾਲ ਟਾਈਮ ਹੈਗਾ। ਹਰ ਬੈਚ ਦੇ ਵਿੱਚ ਹਰ ਬੱਚੇ ਦਾ ਟਾਈਮ ਪੀਰੀਅਡ ਦਿੱਤਾ ਜਾਂਦਾ ਤੇ ਉਹਨਾਂ ਦੇ ਸਕੇਡਿਊਲ ਦੇ ਹਿਸਾਬ ਨਾਲ ਵੀ ਆਪਣੇ ਕੋਈ ਟਾਈਮ ਬਾਉਂਡੇਜ ਨਹੀਂ ਹੈਗੀ ਵੀ ਬੱਚੇ ਨੇ ਆਉਣਾ ਹੈ ਤਾਂ ਅੱਧਾ ਘੰਟਾ ਹੀ ਸ਼ੂਟਿੰਗ ਕਰਨੀ ਹੈ। ਅਗਰ ਬੱਚੇ ਨੂੰ ਸੌ ਡੇਢ ਸੌ ਸ਼ਾਟ ਚਲਾਉਣ ਦਾ ਸਕੇਡਿਊਲ ਮਿਲਿਆ ਜਾਂ ਬੱਚੇ ਨੂੰ ਕਿਸੇ ਚੀਜ਼ 'ਚ ਦਿੱਕਤ ਆ ਰਹੀ ਹੈ, ਤਾਂ ਆਪਾਂ ਉਹਨੂੰ ਕੋਈ ਟਾਈਮ ਬਾਉਂਡੇਜ ਨਹੀਂ ਕਰਦੇ। ਉਹ ਚਾਹੇ ਤਿੰਨ ਘੰਟੇ ਪ੍ਰੈਕਟਿਸ ਕਰੇ, ਚਾਹੇ ਪੰਦਰਾਂ ਮਿੰਟ ਕਰੇ, ਚਾਹੇ ਪੰਜ ਘੰਟੇ ਪ੍ਰੈਕਟਿਸ ਕਰੇ।
ਤਾਂ